ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਵਲੋਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਦਸ ਵਜੇ। ਕਬੂਤਰ ਵੀ ਆਇਆ ਬੈਠਾ ਆਪਣਾ ਬਈ। ਓਏ ਜਾ ਲਿਓ ਪ੍ਰੀਤੀ ਭਾਜਾ। ਉਹ ਨਾ ਓਏ ਮੇਰਾ ਨਹੁੰ, ਓਏ ਮੇਰਾ ਨਹੁੰ ਪੱਟਿਆ ਨਾ ਪੰਗੇ ਲੈ ਮਿੰਡਾ ਕਿਤੇ ਹੋਰ ਆ ਪਾ ਦੇ। ਮੈਂ ਤਾਂ ਔਖਾ ਹੀ ਹੋ ਗਿਆ ਬਈ ਯਾਰ, ਅੱਧ ਵਿੱਚ ਅੱਧਾ ਨਹੁੰ ਜਿਹਾ ਪੱਟਿਆ ਗਿਆ। ਦੇਖੋ, ਇਹ ਜਲੂਸ ਹੀ ਕਰਤਾ ਮੇਰਾ ਤਾਂ। ਚਲੋ ਕੋਈ ਨਾ। ਕਬੂਤਰ ਆ ਗਿਆ ਬ్రో ਆਪਣਾ ਜਿਹੜਾ ਬਾਹਰ ਆਇਆ ਸੀ ਰਾਤ, ਉਹ ਬੈਠਾ ਕੇ ਗੁਲਾਬੀ ਟੂਸੇ ਵਾਲਾ। ਓਕੇ ਹੀ ਬਸ ਹੁਣ ਸਹੀ ਹੈ, ਸਾਢੇ ਦਸ ਵਜੇ ਹਨਾ। ਇੱਕ ਬੋਲਿਆ ਨਾ, ਮੇਰਾ ਮੂੰਹ ਬੜਾ ਪੱਕਦਾ ਯਾਰ। ਯਾਰ ਦਿਖਾ ਆਇਆ ਆਇਆ ਤੋ ਛੇ ਨਾ ਮੇਰੇ ਤਾਂ ਨਾ ਬੁਰਾ ਹਾਲ, ਉਹਦਾ ਮੂੰਹ ਪੱਕਿਆ ਪਤਾ, ਮੇਰਾ ਨਹੁੰ ਪੱਟਿਆ ਪਿਆ। ਉਹ ਤੋਂ ਬੋਲਿਆ ਵੀ ਨਹੀਂ ਮੈਂ ਸਵਾਰ ਕੇ ਭੈਣ ਦਾ ਕਿਆ ਬਖਾਨਾ। ਚਲੋ ਕੋਈ ਗੱਲ ਨਹੀਂ। ਚਲੋ ਬਾਬੇ, ਮੈਂ ਉਹ ਕਰ ਦਈਏ ਨਾ, ਲਾਈਟਾਂ ਲੂਟਾਂ ਕਰਤੇ ਲੱਗੇ ਬੰਦ, ਫਿਰ ਖੇਤ ਚਾਹ ਫੜਾਇਆ ਕੇ ਫਿਰ ਆਪਾਂ ਸ਼ੇਅਰ ਕਰਦੇ ਹਾਂ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਖੇਤ ਲੈ ਕੇ ਗਿਆਰਾਂ ਵਾਲੀ ਚਾਹ ਬਈ ਹਨਾ। ਮੋਟਰ ਮਾਟਰ ਚੱਲੀ ਜਾਂਦੇ ਮੱਸੀ ਭਾਈ ਇੱਧਰ ਇੱਧਰ ਉਹਦਾ ਘਾਹ ਕੱਢੀ ਜਾਂਦੇ। ਵੇਖੋ ਬਈ, ਘਾਹ ਬਹੁਤ ਹੱਦ ਤੱਕ ਕੱਢਤਾ ਬੰਦਿਆਂ ਨੇ, ਠੀਕ ਹੈ। ਮੈਂ ਕਿਹਾ ਸਿਰਾ ਲਾ ਦੇ। ਹੁਣ ਥੋੜਾ ਜਿਹਾ ਹੌਸਲਾ ਹੁੰਦਾ ਵੇਖ ਕੇ, ਝੋਨਾ ਵੀ ਥੋੜਾ ਜਿਹਾ ਬਹਾਲ ਹੋਇਆ ਦਵਾਈ ਛਿੜਕੇ ਨਾਲ ਤੇ ਘਾਹ ਵੀ ਥੋੜਾ ਵਧੀਆ ਹਨਾ। ਆ ਦੋ ਕਿੱਲੇ ਬਾਹਲੇ ਨਰਮਾ, ਕਿੱਲਾ ਵੀ ਠੀਕ ਆ ਭੈਣ ਦਾ। ਕੋਈ ਨਾ ਕਰ ਲਾਂਗੇ ਬਹਾਲ, ਦਵਾਈਆਂ ਦੂਆਂ ਪਾ ਲਾਂਗੇ ਤਾਕਤਾਂ ਵਾਲੀਆਂ। ਬਾਕੀ ਓਕੇ, ਮੋਟਰ ਚੱਲੀ ਜਾਂਦੀ, ਚਾਹ ਫੜਾਤੀ, ਸਮਾਨ ਫੜਾਦਾ ਸੱਚ ਨੂੰ, ਮੇਰੀ ਜੇਬ 'ਚ ਹੈ। ਤੇ ਬੰਦੇ ਤੁਹਾਨੂੰ ਪਤਾ ਯਾਰ, ਖਾਦੇ ਪੀਤੇ ਦੇ ਹੀ ਬੰਦਾ ਹਨਾ ਬਈ, ਮੋਹ ਪਿਆਰ ਦਾ। ਅੱਜ ਕੱਲ ਪੈਸਿਆਂ ਪਿੱਛੇ ਤਾਂ ਕੋਈ ਨਹੀਂ ਆਉਂਦਾ। ਜਿੱਥੇ ਕੋਈ ਮੋਹ ਪਿਆਰ ਆ ਹਨਾ, ਜਿੱਥੇ ਕੋਈ ਖਾਣ ਪੀਣ ਨੂੰ ਮਿਲ ਜਾਂਦਾ, ਪੈਸੇ ਤਾਂ ਸਾਰੇ ਹੀ ਦੇ ਦਿੰਦੇ ਆ ਹਨਾ। ਜਿੱਥੇ ਕੋਈ ਉਤੋਂ ਐਕਸਟਰਾ ਸੇਵਾ ਹੋ ਜਾਂਦੀ ਹੈ, ਉੱਥੇ ਹੀ ਆਉਂਦਾ ਬੰਦਾ ਬਈ। ਤਾਂ ਕਰਕੇ ਫਿਰ ਸਮਾਨ ਪੱਤਾ ਬੰਦੇ ਦਾ ਪੂਰਾ ਰੱਖਣਾ ਪੈਂਦਾ ਹੈਗਾ, ਬੰਦਿਆਂ ਨੂੰ ਤੋੜ ਨਹੀਂ ਲੱਗਣ ਦੇਣੀ ਕਿਸੇ ਚੀਜ਼ ਦੀ ਆਪਾਂ। ਚਲੋ ਚਲੀਏ ਘਰ ਨੂੰ ਫੜਾ ਕੇ ਇਹਨਾਂ ਨੂੰ। ਬਾਕੀ ਸਾਡੇ ਵਾਲਾ ਕੋਚ ਸਾਹਿਬ ਵੀ ਆਇਆ ਹੋਇਆ, ਗਾੜੀ ਪਰ ਆਇਆ ਸਾਡੇ ਵਾਲਾ ਤਾਂ ਗੇੜਾ ਮਾਰਨ ਅੱਜ। ਕਹਿੰਦਾ ਇਹ ਕੋਲੇ ਬੈਠੇ ਤੇ ਮੰਜਾ ਡਾਈ ਰੱਬਾ ਜੀ ਮੈਨੂੰ ਤਾਂ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਅੱਗੇ ਲਿਓ ਪ੍ਰੀਤ ਖੜੀ ਸਵਾਗਤ ਵਾਸਤੇ। ਨਾ ਕੰਜਰ ਜਿਹਾ, ਇਹਨੂੰ ਨਮਾ ਨਾ ਦੇ ਕੀ ਯਾਰ। ਲਿਓ ਓਏ, ਉਹ ਤੈਨੂੰ ਨਵਾ ਕੇ ਮੋਟਰ ਛੱਡ ਕੇ ਨਵਾਂ ਖੜਦਾ ਇਹ, ਉਧਰੋਂ ਨੂੰ ਲਾ ਲੈਂਦੇ। ਇਹਦਾ ਤਾਂ ਹੱਲ ਕਰਨਗੇ ਜਵਾਕ ਦਾ। ਹੂੰ ਖੜ ਜੋ, ਕਿੱਧਰ ਅੜ ਗਈ ਓਏ? ਇੱਕ ਮਿੰਟ ਬਈ ਓਏ, ਲਿਓ ਨੂੰ ਨਮਾ ਦਿਆਂ ਮੈਂ, ਫਿਰ ਕਰਦਾ ਤੁਹਾਡੇ ਨਾਲ ਸ਼ੇਅਰ। ਹਾਂਜੀ ਮੇਰੇ ਵੀਰੋ, ਚੱਲਿਆ ਹੀ ਖੇਤ। ਸਾਰਾ ਦਿਨ ਟਪਾ ਲਿਆ ਗੇਮ ਖੇਡਦਿਆਂ ਨੇ। ਚੱਕੀਏ ਆਪਣੇ ਭਾਂਡੇ ਟੀਂਡੇ ਕਰੀਏ ਇਕੱਠੇ ਤੇ ਉਹ ਹੀ ਭਾਈ ਖੇਤ ਨੂੰ ਰਵਾਨਾ, ਫਿਰ ਦੇਖਦੇ ਆ ਕੀ ਬਣਦਾ ਬਾਬੇ। ਹਾਂਜੀ, ਪਹੁੰਚ ਗਏ ਜੀ ਖੇਤ। ਲੈ ਗਏ ਟਰੈਕਟਰ ਹਾਲ ਉਹ ਆ ਗਿਆ ਨੀਰਾ ਬੀਜਣ ਦੀ ਤਿਆਰੀ ਕਰ ਅੱਜ ਵਾਹ ਉਹਨੇ ਕੱਲ ਨੂੰ ਮਾਮੇ ਦੇ ਮੁੰਡੇ ਨੂੰ ਫੋਨ ਮਾਰ ਦੂੰਗਾ ਵੀ ਆਇਆ ਨੀਰਾ ਬੀਜ ਕੇ, ਨੀਰਾ ਬੀਜ ਕੇ ਪਰੇ ਕਰਾਂਗੇ। ਇੰਨੇ ਹੀ ਕੰਮ ਹੈ, ਕੋਈ ਬੜਾ ਵੱਡਾ ਕੇਸ ਹੈ ਨਹੀਂ ਗਾ ਇਹ। ਚਲੋ ਚੱਲਦੇ ਆਂ ਬਾਬੇ ਯਾਰ, ਇਹ ਕੰਮ ਬਹੁਤ ਪਿਆ, ਕਬੂਤਰਾਂ ਨੂੰ ਦਾਣਾ ਪਾਣੀ ਹੋਈ। ਇੱਥੇ ਗੁਲਾਬੀ ਟੂਸੇ ਦਾ ਕਬੂਤਰ ਤੇ ਫਿਰਦਾ ਸਾਡਾ ਆਪਣਾ ਨਾ ਤੜਕੇ ਦਾ ਬਾਹਰ ਹੀ ਫਿਰਦਾ ਹੈ। ਵੀਡੀਓ ਐਡਿਟ ਕਰਨੀ ਹੈ, ਅਪਲੋਡ ਕਰਨੀ ਹੈ, ਉਹ ਕੰਮ ਹੈ ਬਾਬਿਓ। ਲਓ ਜੀ, ਹਲ ਮਾਰ ਕੇ ਸੁਹਾਗਾ ਹੀ ਮਾਰਤਾ, ਕਰੋ ਚੈੱਕ। ਓਕੇ ਰਿਪੋਰਟਾਂ ਕਰ ਦਿਓ ਯਾਰ, ਫੋਕਸ ਨਹੀਂ ਹੋ ਰਿਹਾ ਬ్రో। ਹੂੰ ਹੂੰ ਹੁਣ ਸਹੀ ਹੈ। ਹਾਂਜੀ, ਮੇਰਾ ਵਨ ਐਕਸ ਵੀ ਨਾ ਖਰਾਬ ਹੋ ਜਾਵੇ। ਡਨ ਹੈ, ਓਕੇ ਰਿਪੋਰਟਾਂ। ਓਹੋ, ਇੱਕ ਮਿੰਟ, ਹੁਣ ਕੱਢੀ ਸੁਹਾਗਾ ਬਾਹਰ। ਹੂੰ ਸੁਹਾਗਾ ਬਾਹਰ, ਹਲ ਪਿੱਛੇ, ਨੀਰਾ ਵੀ ਲਿਆਣਾ ਹੈ, ਕੰਮ ਬਹੁਤ ਕਰਨੇ ਆ। ਹਾਂਜੀ, ਆ ਗਏ ਜੀ ਇੱਧਰਲੇ ਘਰੇ। ਓਹੋ, ਨੀਰਾ ਵੀ ਵੱਢ ਲਿਆਂਦਾ ਬਈ। ਪਤਾ ਨਹੀਂ ਵੀਡੀਓ 'ਚ ਲਾਈ ਸੀ ਮੈਂ ਕਲਿੱਪ, ਮੈਨੂੰ ਲੱਗਦਾ ਨਹੀਂ ਲਾਈ ਕਲਿੱਪ ਨੀਰੇ ਦੀ ਹਨਾ। ਮੈਂ ਤੇ ਚੋਬਰ ਸੀ, ਉਹਨੇ ਉਡਵਾਤਾ ਮੇਰੇ ਨਾਲ, ਅੱਜ ਵੀ ਸੌਖਾ ਹੋ ਗਿਆ। ਮੇਰਾ ਲੱਤਾਂ ਹੀ ਦੁਖੀਆਂ ਨਾ ਜਾਏ ਤਾਂ ਪਹੁੰਚ ਹੀ ਨਹੀਂ ਪੈਂਦੀ ਭਰਾ ਕੋਈ ਕੰਮ ਜਾ ਕਰਨ ਦੀ, ਥੱਕੇ ਜੇ ਪਏ ਰੋਟੀ ਰਾਟੀ ਨਹੀਂ ਖਾਧੀ ਉਹਦਾ ਕਰਕੇ। ਹਾਏ ਓਏ, ਕਿੱਥੇ ਬੈਠਾ ਆਪਣੇ ਗੁਲਾਬੀ ਟੂਸੇ ਵਾਲਾ ਤੇ ਬਿੱਲੀ ਬੁੱਲੀ ਰਗੜ ਗਈ ਉਹਨੂੰ ਭਗਤ ਨੂੰ। ਹੂੰ ਬੈਠਾ ਹੀ ਆ, ਇਹ ਕਹਿੰਦੇ ਕਰਮਾਂ ਵਾਲਾ ਉਹ ਬੈਠਾ ਜੈਲ ਤੇ ਹੋਇਆ ਯਾਹ। ਹਾਂ ਪੁੱਤ, ਆਇਆ ਚਾਰ ਤੇ ਤੈਨੂੰ। ਹਾਂ, ਇੱਕ ਮਿੰਟ, ਰਾੜ ਤੇ ਖੜ ਦਿੱਤੀ ਮੈਂ। ਬਿਆ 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 ਕੰਜਰ ਦੇ ਛਤਰੀ ਤੇ ਬੈਠਣਾ ਸੀ, ਹੁਣ ਇੱਥੇ ਬਹਿ ਕੇ ਪੂਰੀ ਪਾਲਾ ਕਰਾ ਵੀ ਚੰਗਾ। ਇੱਥੇ ਹੀ ਬੈਠਾ ਰਿਹਾ, ਹੁਣ ਆਈ ਨਾ ਛਤਰੀ ਤੇ ਆ। ਆ ਗਿਆ, ਆ ਗਿਆ।
ਹਾਂਜੀ ਮੇਰੇ ਦੋਸਤੋ, ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ, ਠੀਕ ਹੈ। ਦਾਣੇ ਪਾਤੇ, ਪਾਣੀ ਪਾਤਾ, ਦੋ ਨਵੇਂ ਬੱਚਿਆਂ ਦੇ ਹੋਰ ਠੱਲਾਂ ਪਾ ਤੀਆਂ। ਤੇ ਜਿਹੜਾ ਉਹਨਾਂ ਸਿਉਰੇ ਰੰਗਾਂ ਠੱਲਾਂ ਪਾਈਆਂ ਸੀਗੀਆਂ ਬਈ, ਉਹ ਲਾਹ ਕੇ ਉਹਨਾਂ ਦੀ ਥਾਂ ਤੇ ਹੋਰ ਹੋਰ ਠੱਲਾਂ ਪਾ ਤੀਆਂ ਅੱਜ, ਠੀਕ ਹੈ ਕਿ ਨਹੀਂ? ਓਕੇ, ਉਹ ਕੋਈ ਚੱਕਰ ਸੀਗਾ ਕਿਉਂਕਿ ਪੰਜਾਹ ਠੱਲਾਂ ਤੇ ਦੋ ਹਜ਼ਾਰ ਪੱਚੀ ਲਿਖਾਇਆ ਸੀਗਾ ਤੇ ਉਹ ਗਲਤੀ ਨਾਲ ਦੂਜੀਆਂ ਪੈ ਗਈਆਂ ਸੀਗੀਆਂ ਜਿਹਤੇ ਦੋ ਹਜ਼ਾਰ ਪੱਚੀ ਨਹੀਂ ਲਿਖਾਈ, ਤਾਂ ਕਰਕੇ ਹੁਣ ਵੀ ਦੋ ਹਜ਼ਾਰ ਪੱਚੀ 'ਚ ਬੱਚੇ ਨਿਕਲੇ ਨਾ, ਦੋ ਹਜ਼ਾਰ ਪੱਚੀ ਸਾਲ ਵਾਲੇ ਆ, ਫਿਰ ਤਾਂ ਕਰਕੇ ਉਹ ਦੋ ਹਜ਼ਾਰ ਪੱਚੀ ਵਾਲੀਆਂ ਪਾਤੀਆਂ। ਇੱਧਰ ਵੀ ਦੋਵਾਂ ਦੇ ਤੇ ਦੋਵਾਂ ਦੇ ਬੈਠਕ 'ਚ। ਬਾਕੀ ਦਾਣਾ ਪਾਣੀ ਪਾਤਾ, ਬਾਹਰ ਕਬੂਤਰ ਫਿਰਦਾ ਸੀ ਆਪਣਾ ਗੁਲਾਬੀ ਟੂਸਲ, ਉਹ ਵੀ ਤਾੜਤਾ, ਠੀਕ ਹੈ। ਤੇ ਬੱਚੇ ਬੁੱਚੇ ਤੁਹਾਨੂੰ ਹੱਥ ਨਾਲ ਦਿਖਾਊਂਗਾ ਮੈਂ ਕਿੰਨੇ ਕੁ ਹੋਰ ਕੱਢੇ ਕੁੱਢੇ ਹੈਗੇ, ਠੀਕ ਹੈ ਕਿ ਨਹੀਂ? ਓਕੇ, ਡਨ ਹੈ, ਚਲੋ ਕੰਮ ਸਾਡਾ ਸੈੱਟ। ਰਿਪੋਰਟਾਂ ਹੁਣ ਨਹਾ ਕਰਿਆ ਵਾਂ ਲਈ, ਰੋਟੀ ਪਾਣੀ ਖਵਾ ਪਿਆ ਦੀ, ਆਪ ਰੋਟੀ ਪਾਣੀ ਖਾ ਲਈਏ। ਬੋਲਿਆ ਜਾਂਦਾ ਨਹੀਂ, ਦਵਾਈ ਵੀ ਲੈਣੀ ਆ ਮੂੰਹ ਦੀ, ਹਜੇ ਕੰਮ ਉਹ ਕਰਨਾ, ਦੇਖਦੇ ਕੀ ਬਣਦਾ। ਹਾਂਜੀ, ਬਾਦਲ ਆਏ ਸੀ ਜੀ, ਤਾਂ ਵੀਡੀਓ ਅਪਲੋਡ ਕਰਕੇ ਬਈ, ਠੀਕ ਹੈ, ਵੀਡੀਓ ਅਪਲੋਡ ਕਰਕੇ ਤੇ ਇੱਕ ਡਾਕਟਰ ਤੋਂ ਦਵਾਈ ਲੈਣ ਆਏ ਸੀਗੇ ਮੂੰਹ ਪੱਕੇ ਦੀ ਤੇ ਖਾਣ ਨੂੰ। ਇਹ ਚਲੋ ਤੁਹਾਨੂੰ ਘਰੇ ਆ ਕੇ ਦੱਸਦਾ ਮੈਂ ਗੱਲ, ਇੱਕ ਮਿੰਟ ਰੁਕੋ ਕਰਾ। ਹਾਂਜੀ, ਆ ਗਏ ਘਰੇ। ਇੱਕ ਮਿੰਟ ਬਾਈ, ਬਾਲੇ ਉਗਲੇ ਪਏ ਸੱਚੀ ਯਾਰ, ਨਹਾਉਣ ਨੂੰ ਨਾ ਜੀ ਕਰੇ ਜਾਂਦਾ ਇਹ ਤਾਂ ਆਪਦਾ ਵੀ ਨਹਾ ਕੇ ਆ ਲੈਂਦੇ ਦਵਾਈ ਇਹਦੇ 'ਚ ਮੂੰਹ ਪੱਕੇ ਦੀ। ਮੈਨੂੰ ਡਾਕਟਰ ਕਹਿੰਦਾ ਨਾ ਮਿਰਚ ਮਸਾਲੇ ਲਈ ਕੋਈ ਚੀਜ਼ ਨਾ ਖਾਈ। ਪਹਿਲਾਂ ਮੈਂ ਮੈਡੀਕਲ ਤੇ ਲੈਣ ਗਿਆ ਦਵਾਈ, ਤੇ ਜਦੋਂ ਦਵਾਈ ਡਾਕਟਰ ਨੇ ਦਵਾਈ ਦੇ ਕੇ ਮੈਨੂੰ ਕਹਿੰਦਾ ਵੀ ਤੂੰ ਮਿਰਚ ਮਸਾਲੇ ਲਈ ਕੋਈ ਚੀਜ਼ ਨਹੀਂ ਖਾਣੀਗੀ। ਮੈਂ ਕਿਹਾ ਠੀਕ ਆ ਡਾਕਟਰ ਸਾਹਿਬ, ਨਹੀਂ ਖਾਂਦੇ। ਤੇ ਆਂਦੇ ਯਾਰ ਆਹ ਕੀ ਹੋ ਗਿਆ, ਨਟ ਕ੍ਰਸ਼ਰਸ, ਚਲੋ ਕੋਈ ਨਾ। ਮੈਂ ਕਿ ਉਹਦੇ ਵਰਗੀਆਂ ਕਿਵੇਂ ਆ ਯਾਰ ਇਹ? ਚਲੋ ਕੋਈ ਨਾ, ਉਹੀ ਹੋਣਾ, ਸੇਮ ਹੀ ਹੋਣਾ। ਓਕੇ ਹੋਏਗਾ ਹਨਾ। ਤੇ ਮੈਂ ਆਉਂਦਾ ਆ ਆਸਮਾਨ ਲਿਆ ਆ, ਇਹਦੇ ਵਿੱਚ ਇੱਕ ਹੋਰ ਵੀ ਆ ਬਿੰਗੋ ਮੈਡ ਐਂਗਲ। ਚਲ ਛੱਡੋ, ਆਏ ਆ ਫਿਰ ਗੱਲ ਮੰਨਦੇ ਆ ਡਾਕਟਰ ਦੀ, ਤਾਂ ਫਿਰ ਛੇਤੀ ਠੀਕ ਹੋ ਜਾਂਦੇ ਆ। ਨਹਾਈਏ ਛੇਤੀ ਛੇਤੀ ਬਾਬੇ ਯਾਰ। ਹਾਂਜੀ ਮੇਰੇ ਦੋਸਤੋ, ਨਹਾਈ ਧੋਈ ਕਰ ਲਈ ਜੀ, ਰੋਟੀ ਵੀ ਖਾ ਲਈ। ਲੀਵ ਨੂੰ ਤਾਂ ਪਹਿਲਾਂ ਹੀ ਬਾਬੂ ਦਿੱਤੀ ਸੀ ਹਨਾ, ਤੁਹਾਨੂੰ ਪਤਾ ਹੀ ਆ। ਡਨ ਹੈ ਕੰਮ ਸਾਰਾ। ਤੇ ਆ ਗਏ ਇੱਧਰ, ਇੱਕ ਮਿੰਟ ਪਹਿਲਾਂ ਤਾਂ ਅੰਦਰ ਐਂਟਰ ਹੋ ਜੀ। ਹਾਂਜੀ, ਓਕੇ ਰਿਪੋਰਟਾਂ ਸਾਰੀਆਂ ਬੱਚੇ ਬੁੱਚੇ ਲਈ ਦੇਖ, ਠੀਕ ਹੈ ਕਿ ਨਹੀਂ? ਇੱਕ ਮਿੰਟ ਰੁਪਏ ਨੰਬਰ ਤਾਂ ਨਾ ਖੁੱਡਿਆਂ ਦੀ ਲਾਈਟ ਭੇਜੀ ਆਪਾਂ ਬਈ। ਤੇ ਓਕੇ ਸੈੱਟ ਆ ਕੰਮ ਹਨਾ, ਹੋਰ ਕੋਈ ਨਵੀਂ ਤਾਜੀ ਹੈ ਨਹੀਂ। ਹੂੰ ਹੂੰ ਬਸ ਠੀਕ ਹੈ, ਸੈੱਟ ਹਰਾ ਕੰਮ ਧੰਦਾ। ਤੇ ਇਹ ਯਾਰ ਜਿਹੜੇ ਫੜੇ ਕਬੂਤਰ ਨੇ ਵੀ ਪਰ ਰੋਜ਼ ਹੀ ਕਹਿੰਦੇ ਨੇ ਡਾਵਾਂਗੇ ਡਾਵਾਂਗੇ, ਕੱਲ ਨੂੰ ਪੱਕਾ ਹੀ ਡਾਵਾਂਗੇ, ਹਰ ਹਾਲ 'ਚ ਹੀ ਡਾਵਾਂਗੇ। ਪਰ ਰਾਤ ਦੀ ਰਹਿ ਕਰੀ ਹੁੰਦੀ ਮਾੜੀ, ਹੁਣ ਕੱਲ ਨੂੰ ਛੱਡਾਂਗੇ ਬਈ ਆਪਾਂ ਇਹਨਾਂ ਨੂੰ, ਠੀਕ ਹੈ। ਲੀਓ ਖੰਡ ਆਪਣੀ ਕਿੱਧਰ ਗਈ? ਬਾਹਰ ਘੁੰਮਣ ਫਿਰਨ ਗਈ ਆ। ਲੋਕ ਲੂਕ ਮਾਰਤੇ ਤੇ ਕੋਈ ਛੋਟੇ ਬੱਚੇ ਕਰ ਲਏ ਚੈੱਕ। ਯਾਰ ਨਾ ਐਤਕੀ ਮੈਨੂੰ ਐਂ ਲੱਗਦਾ ਜਿਵੇਂ ਪਹਿਲਾਂ ਤੁਹਾਨੂੰ ਪਤਾ ਦੋ ਸਾਲ ਕਿੱਡੀ ਤਕੜੀ ਪਲਾਈ ਹੋਈ ਹੈ ਬੱਚਿਆਂ ਦੀ ਹਨਾ, ਢੇਰ ਹੀ ਮਾਰਨੀ ਦਿਨਾਂ 'ਚ ਹੀ ਆਪਾਂ ਬੱਚਿਆਂ ਦੇ। ਐਤਕੀ ਮੈਨੂੰ ਐਂ ਲੱਗਦਾ ਕਿ ਥੋੜਾ ਜਿਹਾ ਕੰਮ ਕਮਜ਼ੋਰਾ ਰਹੂਗਾ ਬੱਚਿਆਂ ਵਾਲਾ ਆਪਣਾ, ਪਤਾ ਨਹੀਂ ਕਾਹਤੋਂ। ਖਣੀ ਆਖੀ ਬਾਹਲੇ ਭਰਾਵਾਂ ਨੂੰ ਪਏ ਆਪਾਂ ਦੇਣੇ ਆ ਹਨਾ, ਤੇ ਮੇ ਵੀ ਮੈਨੂੰ ਐਂ ਲੱਗਦਾ ਵੀ ਐਤਕੀ ਬੱਚੇ ਬਾਹਲੇ ਨਹੀਂ ਨਿਕਲਦੇ। ਪਹਿਲਾਂ ਤਾਂ ਅੱਸੀ ਅੱਸੀ ਸੌ ਸੌ ਬੱਚਾ ਕਢਾ ਲੈਂਦੇ ਹੁੰਦੇ ਆਪਾਂ, ਐਤਕੀ ਮੈਨੂੰ ਐਂ ਲੱਗਦਾ ਯਾਰ ਬਾਹਲੇ ਬੱਚੇ ਸਿਰੇ ਨਹੀਂ ਚੜ੍ਹਦੇ ਹਨਾ। ਚਲੋ ਕੋਈ ਨਾ, ਜਿੰਨੇ ਚੜ੍ਹ ਗਏ, ਜਿੰਨੇ ਨਿਕਲੇ ਹਨਾ, ਜਿੰਨੇ ਪਲ ਗਏ ਉਨੇ ਹੀ ਬਹੁਤ। ਬਾਕੀ ਬਈ ਸੰਭਾਲ ਵੀ ਘੱਟ ਐਤਕੀ ਹਨਾ, ਸਿੱਧੀ ਜਿਹੀ ਗੱਲ ਆ। ਪਹਿਲਾਂ ਤੁਹਾਨੂੰ ਪਤਾ ਕਿੰਨੀ ਸੰਭਾਲ ਹੁੰਦੀ ਸੀ ਬੱਚਿਆਂ ਦੀ ਹਨਾ, ਡੇਲੀ ਆਂਡੇ ਉਂਡੇ ਇਹ ਉਹ ਸਾਰਾ ਕੁਝ। ਹੂੰ ਤੇਰੀ ਫੁੱਲ ਸੰਭਾਲ ਹੈ। ਹੂੰ ਹੂੰ ਮੋਹ ਪਿਆਰੀ ਬੜਾ ਨਾ ਤੁਹਾਡਾ ਖੰਡ ਵਾਲਾ ਆਪਣਾ। ਓਕੇ ਬਾਬੇ, ਬਸ ਠੀਕ ਹੈ, ਕਰ ਦਿੰਦੇ ਆ ਵਲੌਗ ਦੀ ਐਂਡਿੰਗ ਜੀ। ਗੁੱਡ ਨਾਈਟ ਸਾਰੇ ਸਾਰੇ।